ਪੰਜਾਬ ਦੇ ਕਿਸਮਤ 'ਚ ਧਰਨੇ ਹੀ ਲਿਖੇ ਨੇ।
ਹਾਂਜੀ, ਧਰਨੇ ਹੀ ਲਿਖੇ ਆ ਜੀ। ਫਸਲਾਂ ਨੂੰ ਤਾਂ ਉਜਾੜਤਾ ਪੰਜਾਬ ਨੂੰ, ਫਸਲਾਂ ਤਾਂ ਹੋਈਆਂ ਨਹੀਂ, ਧਰਨੇ ਹੀ ਰਹਿ ਗਏ ਸਾਡੇ ਪੱਲੇ।
ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਕਹਿੰਦਾ ਮਾਰ ਮਾਰ ਦਿਓ ਤੇ ਤਗੜਿਆਂ ਨੂੰ ਚੱਕ ਦਿਓ।
ਜਿਸ ਤਰ੍ਹਾਂ ਕਿਸੇ ਵਿਆਹ ਦੇ ਵਿੱਚ ਦੇਗੇ ਭਖਾਏ ਜਾਂਦੇ ਨੇ, ਆ ਕਿਸਾਨਾਂ ਨੇ ਆਉਣ ਸਾਰ ਦੇਗੇ ਭਖਾ ਲਏ ਨੇ। ਬਾਹਰ ਪੁਲਿਸ ਫੋਰਸ ਲੱਗੀ ਹੋਈ ਹੈ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ ਹੈ।
ਨਹੀਂ ਜੀ, ਸਾਨੂੰ ਕੋਈ ਨੇ ਰੋਕਿਆ ਨਹੀਂ ਹੈਗਾ ਜੀ। ਐਵੇਂ ਤੁਹਾਨੂੰ ਕਹੀਏ ਵੀ ਸਾਨੂੰ ਰੋਕਣ ਦੀ ਕੋਸ਼ਿਸ਼ ਕਰੀ ਹੈ, ਇਹ ਤਾਂ ਇਹਨਾਂ ਦੇ ਡਰਾਬੇ ਹੁੰਦੇ ਆ ਜੀ। ਇੰਨੇ ਕੁ ਤਾਂ ਫਿਰ ਸਰਕਾਰਾਂ ਕਰਦੀਆਂ ਨੇ।
ਜਿਵੇਂ ਯੂਨੀਵਰਸਿਟੀ ਤੇ ਉਰੇ ਵੱਡਾ ਹਮਲਾ ਹੈ, ਉਹ ਉਧਰ ਵੀ ਮੋਰਚਾ ਲਾ ਰਹੇ ਨੇ ਆਪਦਾ, ਇੱਧਰ ਵੀ ਬਹੁਤ ਹਿੱਸਾ ਆ ਰਿਹਾ ਉਹਨਾਂ ਦਾ। ਇਸ ਕਰਕੇ ਜੋਰਾਂ ਸ਼ੋਰਾਂ ਨਾਲ ਆ ਰਹੇ ਨੇ ਲੋਕ ਸਾਰੇ।
ਨਹੀਂ, ਫੋਰਸ ਫੋਰਸ ਜਿਹੜੀ ਗਿਣਤੀ ਭਾਰੀ ਗਿਣਤੀ 'ਚ ਇਕੱਠੀ ਹੋ ਰਹੀ ਆ, ਉਹਨਾਂ ਨੂੰ ਆਪਦਾ ਸੁਰੱਖਿਆ ਦਾ ਪ੍ਰਬੰਧ ਕਰਨਾ ਹੁੰਦਾ ਹੈ। ਉਹਨਾਂ ਆਪਦੀ ਡਿਊਟੀ, ਉਹ ਆਪਦੀ ਡਿਊਟੀ ਕਰ ਰਹੇ, ਅਸੀਂ ਆਪਦੀ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਵੱਲੋਂ ਛੱਬੀ ਤਰੀਕ ਨੂੰ ਇਕੱਠੇ ਹੋਣ ਦੀ ਇੱਕ ਕਾਲ ਦਿੱਤੀ ਗਈ ਸੀ ਸੰਯੁਕਤ Kisan morcha ਦੇ ਵੱਲੋਂ, ਤੇ ਉਸੇ ਸੰਯੁਕਤ Kisan morcha ਦੀ ਕਾਲ ਦੇ ਉੱਤੇ ਤੁਸੀਂ ਅੱਜ ਦੇਖ ਰਹੇ ਹੋ ਕਿ ਵੱਡੇ ਇਕੱਠ ਕਿਸਾਨਾਂ ਦੇ ਹੋਣੇ ਸ਼ੁਰੂ ਹੋ ਗਏ ਨੇ। ਅਤੇ ਜਿਸ ਤਰ੍ਹਾਂ ਕਿ ਕਿਸਾਨਾਂ ਦੀ ਰਵਾਇਤੀ ਹੈ ਕਿ ਕਿਸਾਨ ਜਿੱਥੇ ਵੀ ਕਿਤੇ ਮੋਰਚਾ ਲਾਉਂਦੇ ਨੇ, ਸਭ ਤੋਂ ਪਹਿਲਾਂ ਉੱਥੇ ਲੰਗਰ ਪਾਣੀ ਦਾ ਪ੍ਰਬੰਧ ਕਰਦੇ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਕਿਸੇ ਵਿਆਹ ਦੇ ਵਿੱਚ ਦੇਗੇ ਭਖਾਏ ਜਾਂਦੇ ਨੇ, ਆ ਕਿਸਾਨਾਂ ਨੇ ਆਉਣ ਸਾਰ ਦੇਗੇ ਭਖਾ ਲਏ ਨੇ। ਬਾਪੂ ਜੀ, ਆਹ ਆਉਣ ਸਾਰ ਹੀ ਦੇਗੇ ਭਖਾ ਲਏ ਆਪਾਂ ਨੇ, ਕਿਵੇਂ ਤਿਆਰੀ ਕਿਵੇਂ ਚੱਲ ਰਹੀ ਹੈ ਮੋਰਚੇ ਦੀ?
ਤਿਆਰੀ ਫੁੱਲ ਚੱਲ ਰਹੀ ਹੈ ਜੀ, ਜ਼ੋਰਾਂ ਤੇ ਹੈ।
ਹੂੰ
ਆਪਦੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ ਵਧੀਆ।
ਇੰਨੇ ਦੇਗੇ ਰੱਖ ਰੱਖੇ ਨੇ, ਇਹ ਕੱਲੀ ਚਾਹ ਇਹਨਾਂ 'ਚ ਕਿ ਕੁਝ ਹੋਰ ਵੀ ਬਣਾ ਰਹੇ ਹੋ?
ਕੱਲੀ ਚਾਹ ਹੈ ਜੀ, ਕੱਲੀ ਚਾਹ।
ਚਾਹ ਕੱਲੀ?
ਇਹ ਜਿਹੜਾ ਚਾਹ ਦਾ ਪ੍ਰਬੰਧ ਹੈ, ਉਹ ਦੁੱਧ ਦੂਜੀਆਂ ਜਥੇਬੰਦੀਆਂ ਵੀ ਲਿਆਉਂਦੀਆਂ ਨੇ, ਉਹ ਜ਼ਿਆਦੇ ਰੋਲ ਇਹ ਉਗਰਾਹਾਂ ਜਥੇਬੰਦੀ ਦਾ ਹੁੰਦਾ ਚਾਹ ਦਾ।
ਹੂੰ ਅੱਛਾ ਅੱਛਾ, ਲੰਗਰ ਪਾਣੀ ਉਗਰਾਹਾਂ ਜਥੇਬੰਦੀ ਦਾ ਜ਼ਿਆਦਾ ਹੁੰਦਾ।
ਹਾਂ, ਚਾਹ ਦਾ, ਕੱਲੀ ਚਾਹ ਦਾ।
ਅੱਛਾ, ਤੇ ਬਾਪੂ ਜੀ ਗੱਲ ਕਰੀਏ ਕਿ ਜਿਸ ਤਰ੍ਹਾਂ ਇਹ ਤਿਆਰੀ ਚੱਲ ਰਹੀ ਹੈ, ਵੱਡੇ ਪੱਧਰ ਤੇ ਕਿਸਾਨ ਜੁੜ ਰਹੇ ਨੇ ਨਾਲ, ਕੀ ਮਤਲਬ ਆਸ ਹੈ ਕਿ ਵੱਡੇ ਸਾਰਾ ਗਰਾਊਂਡ ਭਰ ਜੂਗਾ, ਵੱਡੇ ਲੈਵਲ ਤੇ ਕਿਸਾਨ ਆਉਣਗੇ?
ਭਰ ਸਕਦਾ ਜੀ, ਭਰੂਗਾ।
ਹੂੰ
ਸਾਰੀਆਂ ਸਾਰੀਆਂ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਇੱਕ ਦਾ ਨਹੀਂ, ਕੱਲੀ ਉਗਰਾਹਾਂ ਦਾ ਨਹੀਂ ਹੈਗਾ।
ਹਾਂ,
ਸਾਰੀ ਜਿਹੜਾ ਮੋਰਚਾ ਬਣਿਆ ਕੀ ਕੇਸੀਐਮ ਕੀ ਇਹ ਸਾਰੀਆਂ ਦਾ ਇਕੱਠੀ ਹੈ।
ਸਾਰੀਆਂ ਜਥੇਬੰਦੀਆਂ ਦਾ।
ਰੁਲਦੂ, ਮਾਨਸਾ, ਸਾਰੇ ਹੋ ਰਹੇ ਦੂਜੇ ਰਾਜੇਵਾਲ, ਲੱਖੋਵਾਲ, ਸਾਰੀਆਂ ਹੋਰ ਕਾਮਰੇਡ ਜਥੇਬੰਦੀਆਂ।
ਹੁਣ ਲੱਗਿਆ ਗਿਆ, ਪਹਿਲਾਂ ਇਨਵਾਇਟ
ਸ਼ਾਇਦ ਭਰ ਜੂਗਾ ਗਰਾਊਂਡ, ਸਾਨੂੰ ਆਸ ਹੈ ਵੀ ਭਰ ਜੂਗਾ।
ਗਲਤ ਕਿਤੋਂ ਉਹੀ ਪੈ।
ਬਾਪੂ ਜੀ, ਇਹ ਵੱਡੇ ਰੂਪ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਣ ਲੱਗ ਰਹੇ ਨੇ, ਪੁਲਿਸ ਦੇ ਦੁਆਰਾ ਰੋਕਿਆ ਵੀ ਜਾ ਰਿਹਾ ਪਿੱਛੇ ਰਸਤੇ ਦੇ ਵਿੱਚ?
ਨਹੀਂ, ਦੇਖੋ ਸਾਨੂੰ ਤਾਂ ਨਹੀਂ ਸੀ ਰੋਕਿਆ, ਹੁਣ ਪਿੱਛੇ ਰੋਕਣ ਲੱਗ ਗਏ, ਹੁਣ ਮੈਂ ਕਹਿ ਨਹੀਂ ਸਕਦਾ, ਪਹਿਲਾਂ ਨਹੀਂ ਰੋਕਿਆ।
ਰੋਕਿਆ ਨਹੀਂ?
ਨਹੀਂ, ਸਾਨੂੰ ਕੋਈ ਨਹੀਂ ਰੋਕਿਆ।
ਬਾਹਰ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਬਹੁਤ ਪੁਲਿਸ ਜਿਹੜੀ ਭਾਰੀ ਫੋਰਸ ਗਿਣਤੀ ਦੇ ਵਿੱਚ, ਭਾਰੀ ਗਿਣਤੀ ਦੇ ਵਿੱਚ ਇਕੱਠੀ ਹੋ ਰਹੀ ਹੈ।
ਨਹੀਂ, ਫੋਰਸ ਫੋਰਸ ਜਿਹੜੀ ਗਿਣਤੀ ਭਾਰੀ ਗਿਣਤੀ 'ਚ ਇਕੱਠੀ ਹੋ ਰਹੀ ਆ, ਉਹਨਾਂ ਨੂੰ ਆਪਦਾ ਸੁਰੱਖਿਆ ਦਾ ਪ੍ਰਬੰਧ ਕਰਨਾ ਹੁੰਦਾ ਹੈ। ਉਹਨਾਂ ਆਪਦੀ ਡਿਊਟੀ, ਉਹ ਆਪਦੀ ਡਿਊਟੀ ਕਰ ਰਹੇ, ਅਸੀਂ ਆਪਦੀ ਕਰ ਰਹੇ ਹਾਂ।
ਪਰ ਜਿਸ ਤਰ੍ਹਾਂ ਇੱਥੇ ਲੰਗਰਾਂ ਦਾ ਪ੍ਰਬੰਧ, ਮੈਨੂੰ ਲੱਗ ਰਿਹਾ ਵੀ ਇਹ ਮੋਰਚਾ ਲੰਬਾ ਹੈ ਜਾਂ ਫਿਰ ਅੱਜ ਦਾ ਹੀ ਇਹ?
ਨਹੀਂ, ਮੋਰਚਾ ਅੱਜ ਦਾ ਦਿਨ ਹੀ ਆ, ਪਰ ਲੰਗਰ ਸਾਡਾ ਇਸ ਤਰ੍ਹਾਂ ਹੀ ਹੁੰਦਾ। ਮੋਰਚਾ ਅੱਜ ਦਾ ਦਿਨ ਸ਼ਾਮ ਤੱਕ ਦਾ ਇੱਕ ਦਿਨ ਦੀ ਕਾਲ ਹੈ। ਜੇ ਕਿਤੇ ਲੰਬਾ ਚਲਾਉਣਾ ਹੋਇਆ ਫਿਰ ਉਹ ਕਾਲ ਦੁਬਾਰਾ ਵੱਖਰੀ ਕਾਲ ਦੇਵਾਂਗੇ, ਪਰ ਇੱਕ ਦਿਨ ਦਾ ਕਹਿ ਕੇ ਅਸੀਂ ਲੰਬਾ ਮੋਰਚਾ ਨਹੀਂ ਲੈ ਕੇ ਜਾਂਦੇ।
ਵੀ ਇੱਕ ਦਿਨ ਦਾ ਹੀ ਆ ਜਿਹੜਾ ਕਾਲ ਹੈ?
ਹਾਂ, ਸ਼ਾਮ ਤੱਕ ਦਾ।
ਤੁਸੀਂ ਤੁਸੀਂ ਕਿੱਥੋਂ ਆਏ ਹੋ ਬਾਪੂ ਜੀ?
ਅਸੀਂ ਰਾਮਪੁਰਾ ਫੂਲ।
ਐਡੀ ਦੂਰੋਂ ਚੱਲ ਕੇ ਤੁਸੀਂ ਇੱਥੇ ਆ ਗਏ, ਤੇ ਬਾਕੀ ਜਿਹੜੇ ਇੱਧਰ ਪੰਜਾਬ ਦੇ ਇੱਧਰ ਏਰੀਏ ਪੈਂਦੇ ਨੇ, ਪਟਿਆਲਾ ਹੋ ਗਿਆ, ਰਾਜਪੁਰਾ ਹੋ ਗਿਆ, ਅੰਬਾਲਾ ਹੋ ਗਿਆ, ਹਰਿਆਣਾ ਵੀ ਤਕਰੀਬਨ ਪੰਜਾਬ ਦੇ ਨਾਲ ਹੀ ਖੜਾ, ਹਰਿਆਣੇ ਤੋਂ ਵੀ ਲੋਕ ਆ ਰਹੇ ਨੇ।
ਹਰਿਆਣੇ ਐਸਕੇਐਮ ਦੇ ਮਤਲਬ ਵੀ ਜਿਹੜੇ ਹੈਗੇ ਨੇ ਰਾਜਧਾਨੀਆਂ, ਜਿਵੇਂ ਜਿਨ੍ਹਾਂ ਦੀ ਹਰਿਆਣੇ ਦੀ ਰਾਜਧਾਨੀ ਹੈ, ਪੰਜਾਬ ਦੀ ਰਾਜਧਾਨੀ ਆ, ਹਰਿਆਣਾ ਪੰਜਾਬ ਇੱਥੇ ਆ ਰਿਹਾ ਹੈਗਾ, ਪਰ ਜਿਹੜੀਆਂ ਦੂਜੀਆਂ ਸਟੇਟਾਂ ਦੀਆਂ ਜਿੱਥੇ ਜਿੱਥੇ ਰਾਜਧਾਨੀ ਉਹ ਅਲੱਗ-ਅਲੱਗ ਆਪੋ ਆਪਣੀ ਸਟੇਟ ਤੇ ਕਰ ਰਿਹਾ। ਐਸਕੇਐਮ ਦੇ ਇਹ ਸੱਦੇ ਤੇ ਰੋਸ ਪ੍ਰਦਰਸ਼ਨ ਹੋ ਰਿਹਾ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਰੂਪ ਦੇ ਵਿੱਚ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਹੈ ਜਿਹੜਾ ਉਹ ਕੀਤਾ ਜਾ ਰਿਹਾ, ਚਾਹ ਦਾ ਪ੍ਰਬੰਧ ਕੀਤਾ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਬਾਪੂ ਜੀ ਹੋਰਾਂ ਨੇ ਜਾਣਕਾਰੀ ਦਈ ਹੈ ਕਿ ਉਗਰਾਹਾਂ ਜਥੇਬੰਦੀ ਦੇ ਵੱਲੋਂ ਸਪੈਸ਼ਲ ਇਹ ਚਾਹ ਦਾ ਪ੍ਰਬੰਧ ਹੈ ਜਿਹੜਾ ਕੀਤਾ ਜਾਂਦਾ। ਬਾਪੂ ਜੀ, ਕਿਵੇਂ ਚੱਲ ਰਹੀ ਹੈ ਤਿਆਰੀ ਮੋਰਚੇ ਦੀ?
ਤੁਹਾਡੇ ਸਾਹਮਣੇ ਹੈ, ਬਹੁਤ ਵਧੀਆ ਚੱਲ ਰਹੀ ਆ। ਦੇਖੋ ਕਿੱਡਾ ਵੱਡਾ ਲੰਗਰ ਲੱਗਿਆ ਹੋਇਆ ਹੈ ਤੇ ਸੰਯੁਕਤ ਮੋਰਚੇ ਦੀ ਕਾਲ ਤੇ ਵੱਧ ਤੋਂ ਵੱਧ ਜਥੇਬੰਦੀਆਂ ਪੂਰੇ ਜੋਰਾਂ ਸ਼ੋਰਾਂ ਨਾਲ ਆ ਰਹੀਆਂ ਨੇ ਸਾਰੀਆਂ।
ਕਿਸਾਨ ਜਥੇਬੰਦੀਆਂ ਤੋਂ ਬਿਨਾਂ ਹੋਰ ਕੋਈ ਸਮਾਜਿਕ ਜਥੇਬੰਦੀਆਂ ਵੀ ਆ ਰਹੀਆਂ ਨੇ?
ਬਹੁਤ ਬਹੁਤ ਵਿਦਿਆਰਥੀ ਵੀ ਆ ਰਹੇ ਨੇ, ਟੀਚਰ ਵੀ ਆ ਰਹੇ ਨੇ, ਵੱਖ-ਵੱਖ ਜਥੇਬੰਦੀਆਂ ਦੇ ਸਾਰਿਆਂ ਦੇ ਜਿੰਨਾ ਵੀ ਯੋਗਦਾਨ, ਕਿਉਂਕਿ ਇਹ ਬਿਜਲੀ ਤੇ ਵੱਡਾ ਹਮਲਾ ਜਿਹੜਾ, ਚਾਹੇ ਹੋਰ ਗੱਲੀਆਂ ਨੀਤੀਆਂ ਤੇ ਵੱਡਾ ਹਮਲਾ ਹੈ, ਜਾਂ ਰਹਿੰਦੀਆਂ ਦਿੱਲੀ ਤੋਂ ਮੰਗਾਂ ਨੇ ਸਾਰੀਆਂ, ਉਹ ਸਾਰੀਆਂ ਕੁੱਲ ਦੇ ਨਾਲ ਜੁੜੀਆਂ ਹੋਈਆਂ ਨੇ। ਜਿਵੇਂ ਯੂਨੀਵਰਸਿਟੀ ਤੇ ਉਰੇ ਵੱਡਾ ਹਮਲਾ ਹੈ, ਉਹ ਉਧਰ ਵੀ ਮੋਰਚਾ ਲਾ ਰਹੇ ਨੇ ਆਪਦਾ, ਇੱਧਰ ਵੀ ਬਹੁਤ ਹਿੱਸਾ ਆ ਰਿਹਾ ਉਹਨਾਂ ਦਾ। ਇਸ ਕਰਕੇ ਜੋਰਾਂ ਸ਼ੋਰਾਂ ਨਾਲ ਆ ਰਹੇ ਨੇ ਲੋਕ ਸਾਰੇ।
ਤਾਂ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਹੋਰੀ ਕਹਿੰਦੇ ਕਿ ਵੱਡੇ ਰੂਪ ਦੇ ਵਿੱਚ ਸਹਿਯੋਗ ਹੈ ਜਿਹੜਾ ਉਹ ਮਿਲ ਰਿਹਾ ਇਸ ਮੋਰਚੇ ਨੂੰ। ਬਹੁਤ ਭਾਰੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੋਇਆ ਹੋਇਆ ਹੈ। ਬਾਪੂ ਜੀ, ਚਾਹ ਤਿਆਰ ਕਰ ਰਹੇ ਹੋ?
ਹਾਂਜੀ, ਜਮਾ ਚਾਹ ਤਿਆਰ ਕਰ ਰਹੇ ਹਾਂ ਜੀ, ਕਿੰਨੀ ਮਰਜ਼ੀ ਪੀਓ।
ਬਾਪੂ, ਲੰਗਰਾਂ ਦੀ ਤਿਆਰੀ ਪਹਿਲਾਂ ਹੋ ਜਾਂਦੀ ਹੈ, ਕਿਸਾਨ ਜਿੱਥੇ ਵੀ ਪਹੁੰਚਦੇ ਨੇ ਪਹਿਲਾਂ ਆਪਣੇ ਖਾਣ ਪੀਣ ਦਾ ਪ੍ਰਬੰਧ ਕਰਦੇ ਨੇ।
ਹਾਂਜੀ ਹਾਂ, ਫਿਰ ਖਾਣ ਪੀਣ ਬਿਨਾਂ ਕੀ ਬਣਦਾ ਜੀ? ਫਿਰ ਤਾਂ ਉਹ ਤਾਂ ਕੋਈ ਬਣਦਾ ਨਹੀਂ, ਖਾਣ ਪੀਣ ਬਿਨਾਂ ਤਾਂ ਕੰਮ ਹੀ ਖਾਣ ਪੀਣ ਤੇ ਚੱਲਦਾ ਸਾਰਾ ਹੈ ਜੀ।
ਬਾਪੂ ਜੀ, ਇੰਨੇ ਦੇ ਕੇ ਵਾਲ ਰੱਖੇ ਨੇ, ਸਾਰੇ ਚਾਹ ਦੇ ਨੇ?
ਸਾਰੇ ਚਾਹ ਦੇ ਨੇ ਜੀ, ਬਿਲਕੁਲ। ਹੋਰ ਜਿੰਨਾ ਚਿਰ ਇੱਥੇ ਸੰਗਤ ਰਹੂ ਜੀ, ਓਨਾ ਚਿਰ ਚਾਹ ਚੱਲੂ ਆਥਣ ਤਾਈਂ।
ਸਾਰਾ ਦਿਨ ਚਾਹ ਚੱਲੂਗੀ?
ਕੋਈ ਵੀ ਆਵੇ ਮਾੜਾ ਮੰਗਤਾ, ਕੋਈ ਮਰਜ਼ੀ ਆਵੇ, ਸਾਰੇ ਚਾਹ ਪੀਣਗੇ।
ਆਮ ਤਾਂ ਆਪਣੇ ਪਿੰਡਾਂ ਦੇ ਵਿੱਚ ਆਪਾਂ ਕਹਿੰਦੇ ਨੇ ਕਿ ਤਿੰਨ ਕੁ ਟਾਈਮ ਚਾਹ ਬਣਾਉਂਦੇ ਆ, ਸਵੇਰੇ ਜਾਂ ਫਿਰ ਦੁਪਹਿਰ ਵਾਲੀ ਚਾਰ ਕੁ ਵਜੇ ਧਰਦੇ ਹੁੰਦੇ ਆ ਖੇਤ ਖੂਤ 'ਚ, ਜਾਂ ਫਿਰ ਸ਼ਾਮ ਨੂੰ ਧਰਦੇ ਹੁੰਦੇ ਆ। ਇੱਥੇ ਤੁਸੀਂ ਚਾਰ ਵਜੇ ਵਾਲਾ ਸਾਰਾ ਟਾਈਮ ਚੱਕਦਾ?
ਸਾਰਾ ਟਾਈਮ ਚੱਕਦਾ ਜੀ। ਅਸੀਂ ਤਾਂ ਤੜਕੇ ਮੰਨੋ ਨੌ ਵਜੇ ਦੀ ਚਾਹ ਚੱਲਦੀ ਹੈ, ਚਾਰ ਵਜੇ ਤਾਈਂ ਚਾਹ ਐਂ ਚੱਲੂਗੀ।
ਕੋਈ ਨੌ ਵਜੇ ਚਲਾਤਾ ਸੀ ਲੰਗਰ?
ਹਾਂ, ਤੜਕੇ ਨੌ ਵਜੇ ਚਲਾਤਾ ਸੀਗਾ ਜੀ।
ਤੇ ਬਾਪੂ, ਜਿਸ ਤਰ੍ਹਾਂ ਆਪਾਂ ਕਦੇ ਵੀ Kisan morcha ਕਿਤੇ ਵੀ ਹੋਰ ਵੀ ਲੱਗਦਾ, ਉੱਥੇ ਜਾਣ ਸਾਰ ਆਪਾਂ ਸਭ ਤੋਂ ਪਹਿਲਾਂ ਲੰਗਰਾਂ ਦੇ ਪ੍ਰਬੰਧ ਕਰਦੇ ਹਾਂ। ਇਹ ਤਾਂ ਮੰਨਣ ਵਾਲੀ ਗੱਲ ਹੈ ਕਿ ਕਿਸਾਨ ਸੱਚਮੁੱਚ ਅੰਨਦਾਤਾ ਹੈ, ਜਿਸ ਕਰਕੇ ਕਿਸਾਨ ਇਹ ਚੀਜ਼ ਪਹਿਲਾਂ ਸੋਚਦਾ ਕਿ ਇੱਥੋਂ ਕੋਈ ਭੁੱਖਾ ਨਾ ਜਾਵੇ। ਤੇ ਹੁਣ ਅੱਜ ਦਾ ਮੋਰਚਾ ਜਿਹੜਾ, ਅੱਜ ਮੋਰਚੇ ਦੀਆਂ ਤਿਆਰੀਆਂ ਹੋਰ ਕਿਸ ਤਰ੍ਹਾਂ ਚੱਲ ਰਹੀਆਂ ਨੇ?
ਇਹੀ ਚੱਲਦੇ ਆ ਜੀ ਵੀ ਹੁਣ ਜਿਹੜਾ ਮਤਲਬ ਜੇ ਹੁਣ ਮਤਲਬ ਕਿਸਾਨ ਨਾ ਰਿਹਾ, ਕੁਝ ਵੀ ਨਹੀਂ ਰਹਿੰਦਾ ਹੈਗਾ ਜੀ। ਜਿਵੇਂ ਹੁਣ ਆਪਣੇ ਗੁਰੂ ਘਰਾਂ 'ਚ ਲੰਗਰ ਚੱਲਦਾ, ਸਾਰੇ ਕਿਤੇ ਮਰਜ਼ੀ ਚੱਲਦਾ ਲੰਗਰ, ਇਹ ਸਾਰਾ ਕਿਸਾਨ ਕੋਲੋਂ ਹੀ ਜਾ ਰਿਹਾ ਜੀ। ਗੱਲ ਇਹ ਹੈ ਜੀ।
ਸਹੀ ਗੱਲ ਆ ਬਾਪੂ। ਚਲੋ ਲੰਗਰ ਦਾ ਇੱਕ ਕਹਿ ਲਈਏ ਕਿ ਜਿਹੜੇ ਕਿਸਾਨ ਨੇ, ਕਿਸਾਨ ਅੰਨ ਪੈਦਾ ਕਰਦਾ, ਉਸ ਤੋਂ ਬਾਅਦ ਜਿਹੜੀ ਰੋਟੀ ਬਣਾਉਣ ਬਣਦੀ ਹੈ, ਉਸ ਤੋਂ ਬਾਅਦ ਹੀ ਹਰੇਕ ਜਿਹੜਾ ਕੋਈ ਵੀ ਕਿਸੇ ਵੀ ਕਿੱਤੇ ਨਾਲ ਜੁੜਿਆ ਹੋਇਆ ਬੰਦਾ, ਹਰੇਕ ਬੰਦਾ ਆਪਣਾ ਢਿੱਡ ਭਰਨ ਲਈ ਰੋਟੀ ਹੀ ਖਾਂਦਾ।
ਹਾਂਜੀ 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 ਰੋਟੀ ਬਿਨਾਂ ਤਾਂ ਸਰ ਨਹੀਂ ਰਿਹਾ ਆਪਾਂ ਨੂੰ।
ਤੇ ਹੂੰ
ਜੇ ਰੋਟੀ ਖਾਵਾਂਗੇ ਆਪਾਂ ਫੇਰ ਹੀ ਬਚਾਂਗੇ, ਕੁਛ ਮਰਜ਼ੀ ਖਾਈਏ, ਰੋਟੀ ਬਿਨਾਂ ਨਹੀਂ ਸਰਦਾ।
ਹੂੰ ਤੁਸੀਂ ਕਿੱਥੋਂ ਆਏ ਹੋ ਬਾਪੂ ਜੀ?
ਗੱਲ ਇਹ ਹੈ ਜੀ। ਅਸੀਂ ਭੈਣੀ ਜੱਸੇ ਤੋਂ ਆਏ ਹਾਂ ਜੀ, ਬਰਨਾਲਾ ਬਲਾਕ ਹੈ ਸਾਡੀ, ਬਰਨਾਲਾ ਜ਼ਿਲ੍ਹਾ,
ਬਰਨਾਲੇ ਤੋਂ। ਉਗਰਾਹਾਂ ਜਥੇਬੰਦੀ ਦੇ ਨਾਲ, ਉਗਰਾਹਾਂ ਦੀ ਵੱਡੇ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਇੱਥੇ,
ਉਗਰਾਹਾਂ ਜਥੇਬੰਦੀ ਚ ਹੈ ਜੀ। ਬਹੁਤ ਪਹੁੰਚੇ ਹੈ ਜੀ, ਜਿੰਨੀ ਸੰਗਤ ਹੈ ਸਾਡੀ ਸਾਰੀ ਪਹੁੰਚਦੀ ਹੈ ਜੀ।
ਸਾਰੀ ਸੰਗਤ ਪਹੁੰਚਦੀ ਹੈ।
ਹਾਂਜੀ।
ਤੇ ਬਾਪੂ, ਜਿਸ ਤਰ੍ਹਾਂ ਬਾਹਰ ਪੁਲਿਸ ਫੋਰਸ ਲੱਗੀ ਹੋਈ ਹੈ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ ਹੈ?
ਨਹੀਂ ਜੀ, ਸਾਨੂੰ ਕੋਈ ਨੇ ਰੋਕਿਆ ਨਹੀਂ ਹੈਗਾ ਜੀ। ਐਵੇਂ ਤੁਹਾਨੂੰ ਕਹੀਏ ਵੀ ਸਾਨੂੰ ਰੋਕਣ ਦੀ ਕੋਸ਼ਿਸ਼ ਕਰੀ ਹੈ, ਇਹ ਤਾਂ ਇਹਨਾਂ ਦੇ ਡਰਾਬੇ ਹੁੰਦੇ ਆ ਜੀ, ਇੰਨੇ ਕੁ ਤਾਂ ਫਿਰ ਸਰਕਾਰਾਂ ਕਰਦੀਆਂ ਨੇ।
ਹੂੰ ਹੂੰ ਤੁਸੀਂ ਚਾਹ ਬਣਾਉਣ ਤੇ ਡਿਊਟੀ ਲਾਈ ਅੱਜ?
ਹਾਂ ਜੀ, ਮੇਰੀ ਪਾਉਣ ਤੇ ਲਾਈ ਹੈ ਜੀ।
ਅੱਛਾ,
ਹਾਂ, ਬਣਾਉਂਦੇ ਉਹ ਬਾਈ ਨੇ, ਪਾਉਣੀ ਹੈ ਮੈਂ ਚਾਹ ਬਾਲ ਬਾਲਟੀ।
ਬਣਾਉਣ ਤੇ ਡਿਊਟੀ ਕਿਸੇ ਹੋਰ ਦੀ ਆ, ਤੁਹਾਡੀ ਪਾਉਣ ਤੇ ਆ।
ਹਾਂ, ਮੇਰੀ ਪਾਉਣ ਪਾਉਣ ਤੇ ਚਾਹ ਬਾਲਟੀ 'ਚ ਪਾਉਣੀ ਹੈ, ਕਿਸੇ ਨੇ ਲਿਜਾਣੀ ਕਿਸੇ ਨੇ ਹੋਰ ਹੈ ਜੀ।
ਹਾਂ, ਅੱਛਾ, ਵਰਤਾਉਣ ਵਾਲਿਆਂ ਦੀ ਹੋਰ ਡਿਊਟੀ ਆ।
ਵਰਤਾਉਣ ਵਾਲੇ ਦੀ ਹੋਰ ਹੈ, ਪਾਉਣ ਵਾਲੇ ਦੀ ਹੋਰ ਹੈ, ਜਿਹੜਾ ਲਿਜਾਂਦਾ ਇੱਥੋਂ ਉਹਦੀ ਹੋਰ ਹੈ।
ਮਤਲਬ ਤੁਹਾਡੀਆਂ ਪੱਕੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਵੀ ਕਿਵੇਂ?
ਪੱਕੀਆਂ ਪੱਕੀਆਂ ਜੀ, ਪੱਕੀਆਂ ਜਮਾ। ਇੱਥੋਂ ਅਸੀਂ ਆਥਣ ਦਾ ਹੀ ਹੱਲ ਨਹੀਂ ਸਕਦੇ, ਪਿਸ਼ਾਬ ਵੀ ਨਹੀਂ ਕਰ ਸਕਦੇ, ਵਾਲੀ ਗੱਲ ਕੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਬਾਪੂ ਜੀ ਹੋਰੀ ਕਹਿੰਦੇ ਵੀ ਹੌਸਲੇ ਪੂਰੇ ਬੁਲੰਦ ਨੇ। ਵੱਡੀ ਗਿਣਤੀ ਦੇ ਵਿੱਚ ਜਿਸ ਤਰ੍ਹਾਂ ਇੱਥੇ ਕਿਸਾਨ ਪਹੁੰਚ ਰਹੇ ਨੇ, ਤੇ ਤੁਸੀਂ ਇੱਧਰ ਇਕੱਠ ਵੀ ਦੇਖ ਸਕਦੇ ਹੋ, ਜਿਵੇਂ ਚਾਹ ਛਕਣ ਵਾਲੇ ਜਿਹੜੇ ਬਾਈ ਨੇ ਕਿਸਾਨ, ਉਹ ਵੀ ਪੂਰੇ ਕਹਿ ਲਈਏ ਕਿ ਸਹਿਯੋਗ ਦੇ ਰਹੇ ਨੇ ਇਹਨਾਂ ਦੇ। ਜਿਸ ਤਰ੍ਹਾਂ ਜਿਸ ਤਰ੍ਹਾਂ ਬਾਈ ਹੋਰਾਂ ਨੇ ਲੰਗਰ ਲਾਏ ਨੇ, ਜਿਸ ਤਰ੍ਹਾਂ ਕਿਸਾਨ ਯੂਨੀਅਨਾਂ ਦੇ ਵੱਲੋਂ ਲੰਗਰ ਲਾਏ ਗਏ ਨੇ, ਤੇ ਪੂਰੀ ਕਹਿੰਦਾ ਵੀ ਉਸ ਲੰਗਰ ਦਾ ਸਹਿਯੋਗ ਵੀ ਮਿਲ ਰਿਹਾ ਉਸ ਲੰਗਰ ਨੂੰ। ਤਾਂ ਬੜੇ ਤਰੀਕੇ ਦੇ ਨਾਲ ਬਾਈ ਆ ਬਾਈ ਹੋਰੀ ਕਹਿੰਦੇ, ਬਾਈ ਚਾਹ ਕਿਵੇਂ ਲੱਗੀ?
ਚਾਹ ਬਾਈ ਬਹੁਤ ਵਧੀਆ ਵਾ, ਚੋਲਾਂ ਦਾ ਲੰਗਰ ਚੱਲ ਰਿਹਾ ਪੂਰਾ ਐਨ ਜੋਰਾਂ ਸ਼ੋਰਾਂ ਨਾਲ, ਬਹੁਤ ਟੇਸਟ ਆ, ਨਜ਼ਾਰਾ ਆ ਰਿਹਾ ਪੂਰਾ।
ਨਜ਼ਾਰਾ ਆ ਰਿਹਾ ਬਾਈ। ਆਪਣੀ ਕਿਸਮਤ 'ਚ ਧਰਨੇ ਪ੍ਰਦਰਸ਼ਨ ਬਹੁਤ ਲਿਖੇ ਨੇ। ਮੈਂ ਕਹਿੰਦਾ ਵੀ ਆਪਾਂ ਜਦੋਂ ਵੀ ਕਿਸਾਨ ਕਿਤੇ ਕਾਲ ਕਰਦੇ ਨੇ, ਆਪਾਂ ਚਾਹੇ ਕਿਸੇ ਵੀ ਤਰ੍ਹਾਂ ਦਾ ਮੋਰਚਾ ਹੋਵੇ, ਉੱਥੇ ਕਿਸਾਨ ਇਕੱਠੇ ਹੋ ਜਾਂਦੇ। ਕੀ ਕਹੋਗੇ, ਪੰਜਾਬ ਦੇ ਕਿਸਮਤ 'ਚ ਧਰਨੇ ਹੀ ਲਿਖੇ ਨੇ?
ਹਾਂਜੀ, ਧਰਨੇ ਹੀ ਲਿਖੇ ਆ ਜੀ, ਫਸਲਾਂ ਨੂੰ ਤਾਂ ਉਜਾੜਤਾ ਪੰਜਾਬ ਨੂੰ, ਫਸਲਾਂ ਤਾਂ ਹੋਈਆਂ ਨਹੀਂ, ਧਰਨੇ ਹੀ ਰਹਿ ਗਏ ਸਾਡੇ ਪੱਲੇ।
ਪੰਜਾਬ ਨੂੰ ਉਜਾੜਨ ਵਾਲੀ ਗੱਲ ਆ, ਪੰਜਾਬ ਨੂੰ ਉਜਾੜਨ ਵਾਲੀ ਗੱਲ ਆ।
ਹੈ ਬਾਪੂ?
ਪੰਜਾਬ ਦੇ ਜੋੜੀ ਬੈਠਾ ਵਾ, ਹੈ ਇਹ ਜੋੜੀ ਬੈਠਾ ਵਾ। ਇਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਕਹਿੰਦਾ ਮਾਰ ਮਾਰ ਦਿਓ ਤੇ ਤਗੜਿਆਂ ਨੂੰ ਚੱਕ ਦਿਓ। ਅਸੀਂ ਤੇ ਇਹ ਕਹਾਂਗੇ, ਅਸੀਂ ਮਰ ਵੀ ਸਕਦੇ ਹਾਂ, ਅਸੀਂ ਆਪਦੇ ਬੱਚੇ ਵੀ ਕੁਰਬਾਨੀ ਕਰ ਸਕਦੇ ਹਾਂ, ਪਰ ਇਹ ਪਿੱਛੇ ਨਹੀਂ ਹਟਾਂਗੇ ਆਪਣੀ ਕੁਰਬਾਨੀ ਤੋਂ।